ਪੰਜਾਬ ਦੇ Bathinda ਜ਼ਿਲ੍ਹੇ ਦੇ ਅੰਦਰ ਪੈਂਦਾ ਇੱਕ ਪਿੰਡ ਜੀਦਾ। ਜੀਦੇ ਪਿੰਡ ਦਾ ਇੱਕ ਨੌਜਵਾਨ ਗੁਰਪ੍ਰੀਤ ਸਿੰਘ, ਜਿਸ ਦੇ ਘਰ ਕੁਝ ਦਿਨ ਪਹਿਲਾਂ ਤੁਸੀਂ ਸੁਣਿਆ ਹੋਣਾ ਬੰਬ ਬਲਾਸਟ ਹੋ ਗਿਆ ਸੀ। ਜੀਦੇ ਪਿੰਡ ਦੇ ਵਿੱਚ ਪਹਿਲਾਂ ਤਾਂ ਮੈਡਮ ਅਵਨੀਤ ਕੌਂਡਲ ਐਸਐਸਪੀ ਜਿਹੜੀ ਬਠਿੰਡਾ ਦੀ ਆ, ਉਹ ਉੱਥੇ ਪਹੁੰਚੀ ਤੇ ਉਹਨਾਂ ਨੂੰ ਨੋਰਮਲ ਲੱਗਿਆ ਵੀ ਚੱਲ ਕੋਈ ਬੰਬ ਧਮਾਕਾ ਕੋਈ ਨੋਰਮਲ ਹੋਇਆ ਹੋਣਾ, ਹੈ ਨਾ। ਤੇ ਜਦੋਂ ਬਾਅਦ ਦੇ ਵਿੱਚ ਉਹ ਬੰਬ ਬਲਾਸਟ ਹੋਇਆ ਜਿਹੜਾ, ਉਹ ਸਮੱਗਰੀ ਜਦੋਂ ਦੇਖੀ ਵੀ ਐਡਾ ਬੰਬ ਧਮਾਕਾ, ਪਿੰਡ ਵਾਲਿਆਂ ਨੇ ਜਦੋਂ ਕਿਹਾ ਵੀ ਇਹ ਤਾਂ ਬਹੁਤ ਜ਼ਿਆਦਾ ਵੱਡਾ ਧਮਾਕਾ ਹੋਇਆ, ਹੈ ਨਾ। ਤੇ ਫਿਰ ਫੌਜ ਆਈ, ਫੌਜ ਨੇ ਛਾਣਬੀਣ ਕਰੀ ਤਾਂ ਉਹਨਾਂ ਨੂੰ ਬਹੁਤ ਮਤਲਬ ਜਦੋਂ ਛਾਣਬੀਣ ਕਰੀ ਤਾਂ ਜ਼ਿਆਦਾ ਹੀ ਖਤਰਨਾਕ ਕੰਮ ਲੱਗਿਆ ਤੇ ਉਹਨਾਂ ਨੇ ਫਿਰ ਉਹਨੂੰ ਮੁੰਡੇ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਹਨੇ ਆਪਦਾ ਜੁਰਮ ਵੀ ਕਬੂਲ ਕੀਤਾ ਵੀ ਹਾਂ, ਮੈਂ ਇਹ ਔਨਲਾਈਨ ਧਮਾਕੇ ਵਾਲੀ ਸਮੱਗਰੀ ਜਿਹੜੀ ਮੰਗਾਈ ਸੀ, ਔਨਲਾਈਨ ਮੰਗਾਈ ਸੀ ਡਾਰਕ ਵੈਬ ਰਾਹੀਂ। ਤੇ ਉਹ ਮੁੰਡੇ ਨੂੰ 14 ਦਿਨਾਂ ਦੇ ਰਿਮਾਂਡ 'ਤੇ ਲਿਆ ਪੁਲਿਸ ਨੇ। ਤੇ ਉਹ ਮੁੰਡਾ ਕਹਿੰਦਾ ਤਾਂ ਹੈਗਾ ਵੀ ਮੈਂ ਮਸੂਦ ਅਜ਼ਹਰ ਦੀਆਂ ਵੀਡੀਓ ਦੇਖਦਾ ਸੀ, ਮੈਂ ਉਹਦੇ ਤੋਂ ਪ੍ਰਭਾਵਿਤ ਹੋ ਗਿਆ, ਮੈਂ ਤਾਂ ਬਣਾਉਣਾ ਚਾਹੁੰਦਾ ਸੀ। ਤੇ ਪਰ ਗੱਲ ਹਜੇ ਉਹ ਪੁਲਿਸ ਨੂੰ ਹਜ਼ਮ ਨਹੀਂ ਹੋ ਰਹੀ ਵੀ ਉਹਦੇ ਨਾਲ ਇਹਦਾ ਕੀ ਲੈਣਾ ਦੇਣਾ, ਹੈ ਨਾ। ਤੇ ਮਤਲਬ ਹਜੇ ਉਹਦੇ 'ਤੇ ਗੱਲ ਉਹਨਾਂ ਨੂੰ ਖਾਲਿਸਤਾਨ ਦੀ ਮਤਲਬ ਉਸ ਲੈਵਲ ਦੀ ਗੱਲ ਬਾਤ ਲੱਗ ਰਹੀ ਹੈ ਪੁਲਿਸ ਨੂੰ। ਹਜੇ ਜਾਣਕਾਰੀ ਤੋਂ ਪਤਾ ਲੱਗਦਾ ਵੀ ਉਹ ਕਹਿੰਦੇ ਆ ਵੀ ਉਹਦੇ ਤੇ ਪਿੰਡ ਦੇ ਜਿਹੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵੀ ਹਾਂ, ਇਹ ਬੰਦਾ ਖਾਲਿਸਤਾਨ ਦੇ ਥੋੜ੍ਹਾ ਜਿਹਾ ਇੱਦਾਂ ਦਾ ਪ੍ਰਭਾਵ ਹੋ ਸਕਦਾ ਇਹਦੇ 'ਤੇ। ਮਸੂਦ ਅਜ਼ਹਰ ਤੋਂ ਤਾਂ ਇਹਦਾ ਕੀ ਲਾਗਾ ਦੇਗਾ ਗਾ। ਤੇ ਇਹ ਮੁੰਡਾ ਮਤਲਬ ਬਹੁਤ ਦਿਮਾਗੀ ਮੁੰਡਾ ਸੀ, ਗੁਰਪ੍ਰੀਤ ਨਾਂ ਦਾ ਮੁੰਡਾ। ਪੁਲਿਸ ਨੇ 14 ਦਿਨਾਂ ਦਾ ਰਿਮਾਂਡ ਲੈਤਾ ਗਾ ਤੇ ਪੁੱਛਗਿੱਛ ਉਹ ਤੋਂ ਜਾਰੀ ਆ। ਤੇ ਨਿਚਲੀ ਅਦਾਲਤ ਨੇ ਤਾਂ ਹਜੇ ਕੋਈ ਕਾਰਵਾਈ ਸਜ਼ਾ ਸੁਜ਼ਾ ਐਸਾ ਵਗੈਰਾ ਕੋਈ, ਪਰ ਇਹਦੇ 'ਤੇ ਵੀ ਬਹੁਤ ਜਲਦੀ ਇਹਦੇ 'ਤੇ ਮਤਲਬ ਸੁਣਵਾਈ ਹੋਊ ਜਾਂ ਬਹੁਤ ਜਲਦੀ ਇਹਨੂੰ ਜ਼ਿਆਦਾ ਟਾਈਮ ਇਹਦੇ ਇਹ ਕੰਮ 'ਤੇ ਲੈਣਗੇ ਨਹੀਂ, ਕਿਉਂਕਿ ਇਹ ਬਹੁਤ ਵੱਡਾ ਧਮਾਕਾ ਹੋਇਆ Bathinda ਜ਼ਿਲ੍ਹੇ ਦੇ ਵਿੱਚ। ਪਹਿਲੀ ਵਾਰ ਇੱਦਾਂ ਦਾ ਕੰਮ ਹੋਇਆ ਵੀ ਕਿਸੇ ਬੰਦੇ ਨੇ ਬੰਬ ਬਲਾਸਟ ਵਾਲੀਆਂ ਚੀਜ਼ਾਂ ਆਪਦੇ ਘਰੇ ਰੱਖੀਆਂ ਹੋਣ। ਤੇ ਨਾਲੇ ਤਾਂ ਉਹ ਆਪ ਇਸ ਧਮਾਕੇ ਦੇ ਵਿੱਚ ਜ਼ਖਮੀ ਹੋਇਆ, ਨਾਲੇ ਉਹਦਾ ਪਿਓ ਜ਼ਖਮੀ ਹੋਇਆ ਤੇ ਸਾਰਾ ਪਿੰਡ ਹੈਰਾਨ ਆ।